ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿੱਖ ਕੌਮ ਦੇ ਵਿੱਚ ਪ੍ਰਚਾਰਕ ਨੇ ਸੁਖਦੇਵ ਸਿੰਘ, ਨੌਜਵਾਨ ਨੇ, ਜਿੱਦਾਂ ਮੈਂ ਦਸਤਾਰ ਸਜਾਉਣਾ ਇਦਾਂ ਦਸਤਾਰ ਸਜਾਉਂਦੇ ਨੇ। ਸ਼ਾਇਦ ਪਿੱਛੇ ਜੇ ਨਿਊਜ਼ੀਲੈਂਡ ਵੀ ਜਾ ਕੇ ਆਏ ਨੇ ਪ੍ਰਚਾਰ ਦੇ ਲਈ। ਉਹਨਾਂ ਦੀ ਇੱਕ ਵੀਡੀਓ, ਛੋਟੀ ਜਿਹੀ ਕਲਿੱਪ ਵਾਇਰਲ ਹੋਈ ਹੈ, ਅੱਜ ਮੈਨੂੰ ਕਿਸੇ ਨੇ ਭੇਜੀ। ਉਹ ਕੀ ਕਹਿ ਰਹੇ ਨੇ ਉਹਦੇ ਵਿੱਚ? ਕਹਿੰਦੇ ਮੈਂ ਟੋਲ ਪਲਾਜ਼ੇ ਤੋਂ ਲੰਘ ਰਿਹਾ ਸੀ, ਉੱਥੇ ਕਹਿੰਦੇ ਟੋਲ ਪਲਾਜ਼ੇ ਤੇ ਭਈਏ ਖੜੇ ਸੀ। ਕਹਿੰਦੇ ਜਦੋਂ ਮੈਂ ਗੱਡੀ ਲੰਘਾਉਣ ਲੱਗਾ, ਉਹਨਾਂ ਨੇ ਮੈਨੂੰ ਦੇਖ ਲਿਆ, ਕਹਿੰਦੇ ਬਾਬਾ ਜੀ ਜਾਓ, ਮੇਰਾ ਸਤਿਕਾਰ ਕੀਤਾ। ਕਹਿੰਦੇ ਭਈਆਂ ਨੇ ਮੈਨੂੰ ਕਹਿੰਦੇ ਲੰਘਾਤਾ। ਫਿਰ ਕਹਿੰਦੇ ਜਿਹੜਾ ਸ਼ੇਰੋਂ ਵਾਲਾ ਟੋਲ ਪਲਾਜ਼ਾ, ਉੱਤੇ ਕਹਿੰਦੇ ਸਰਦਾਰ ਖੜੇ ਸੀ, ਪੱਗਾਂ ਵਾਲੇ ਮੁੰਡੇ ਮੁਲਾਜ਼ਮ, ਮਤਲਬ ਜਿਹੜੇ ਟੋਲ ਪਲਾਜ਼ੇ ਤੇ ਕਰਮਚਾਰੀ ਹੁੰਦੇ ਨੇ, ਕਹਿੰਦੇ ਉਹ ਸਰਦਾਰ ਮੁੰਡੇ ਖੜੇ ਸੀ। ਕਹਿੰਦੇ ਉਹਨਾਂ ਨੇ ਗੱਡੀ ਰੋਕ ਲਈ। ਅੱਗੇ ਮੇਰੇ ਗੜਵਈ ਨੇ, ਮਤਲਬ ਜਿਹੜਾ ਡਰਾਈਵਰ ਹੋਊਗਾ ਜਾਂ ਗੜ ਜਾਂ ਗੜਵਈ ਹੋਊਗਾ, ਕਹਿੰਦੇ ਉਹਨੇ ਕਿਹਾ ਕਿ ਇਹ ਤਾਂ ਗਿਆਨੀ ਜੀ ਕਥਾ ਕਰਨ ਵਾਸਤੇ ਚੱਲੇ ਆ, ਕਹਿੰਦੇ ਪਰਚੀ ਕਟਾਓ। ਕਹਿੰਦੇ ਅਸੀਂ ਕਿਹਾ ਵੀ ਇਹ ਤਾਂ ਕਥਾ ਕਰਨ ਵਾਸਤੇ ਚੱਲੇ ਨੇ। ਕਹਿੰਦੇ ਉਹ ਕੀ ਹੁੰਦਾ? ਕਹਿੰਦਾ ਮੈਂ ਕਿਹਾ ਤੁਹਾਨੂੰ ਕਥਾ ਕੀਰਤਨ ਦਾ ਪਤਾ ਨਹੀਂ? ਕਹਿੰਦੇ ਨਹੀਂ, ਧਰਮ ਨਾਲ ਪਰਚੀ ਦਾ ਕੋਈ ਸੰਬੰਧ ਨਹੀਂ, ਪਰਚੀ ਕਟਾਓ ਫਿਰ ਚਲੇ ਜਾਓ। ਦੇਖੋ ਕਹਿੰਦਾ ਭਈਏ ਕਹਿੰਦਾ ਸਤਿਕਾਰ ਕਰਦੇ ਨੇ, ਮੈਨੂੰ ਫਿਰ ਹੀ ਲੰਘਣ ਦੇਤਾ, ਪਰ ਕਹਿੰਦੇ ਸਰਦਾਰਾਂ ਨੂੰ ਪਤਾ ਹੀ ਨਹੀਂ ਵੀ ਕਥਾ ਕੀਰਤਨ ਕੀ ਹੁੰਦਾ। ਮੈਥੋਂ ਕਹਿੰਦੇ ਪਰਚੀ ਕਟਾਈ। ਕਿਉਂ ਬਾਈ, ਪਰਚੀ ਦਾ ਧਰਮ ਨਾਲ ਕੀ ਸੰਬੰਧ ਹੈ? ਇਹ ਸੱਚ ਹੈ। ਭਈਆਂ ਨੇ ਕਿਉਂ ਲੰਘਣ ਦੇਤਾ? ਗਿਆਨੀ ਸੁਖਦੇਵ ਸਿੰਘ ਜੀ ਸੁਣ ਲਿਓ, ਚਲੂਣੇ ਲੜਨਗੇ। ਭਈਆਂ ਨੇ ਤਾਂ ਲੰਘਣ ਦੇਤਾ ਵੀ ਇਹ ਸਰਦਾਰ ਜਿਹੜੇ ਕਥਾ ਕਰਨ ਵਾਸਤੇ ਚੱਲੇ ਨੇ ਨਾ, ਇਹ ਗੁੰਡੇ ਨੇ, ਇਹ ਕਲੇਸ਼ ਕਰਨਗੇ। ਅਗਲੇ ਕਹਿੰਦੇ ਅਸੀਂ ਆਪਣਾ ਕੰਮ ਨਹੀਂ ਖੜਾਉਣਾ, ਕੋਈ ਨਹੀਂ, ਸੌ ਰੁਪਏ ਨਾਲ ਫਰਕ ਨਹੀਂ ਪੈਂਦਾ, ਦਫਾ ਹੋ। ਅਗਲੇ ਨੇ ਤਾਂ ਲੰਘਾਤਾ। ਜਿਹੜੇ ਸਰਦਾਰਾਂ ਨੇ ਰੋਕਿਆ ਵੀ ਪਰਚੀ ਕਟਾ, ਉਹਨਾਂ ਨੇ ਡਿਊਟੀ ਨਿਭਾਈ ਆਪਣੀ, ਫਰਜ਼ ਨਿਭਾਇਆ। ਉਹ ਕਹਿੰਦੇ ਅਸੀਂ ਐਦਾਂ ਕਿਹਨੂੰ ਕਿਹਨੂੰ ਲੰਘਾ ਦਾਂਗੇ ਇੱਥੋਂ। ਅਗਲੇ ਨੇ ਸ਼ਰੇਆਮ ਕਹਿਤਾ ਕਿ ਕਿਰਤ ਕਰੋ। ਹੁਣ ਗਿਆਨੀ ਜੀ ਮਾੜੀ ਮੋਟੀ ਸ਼ਰਮ ਮੰਨ ਲਿਓ, ਲੋਕਾਂ ਨੂੰ ਕੀ ਕਹਿੰਦੇ ਹੋ? ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਹੁਣ ਕਿਰਤ ਤੁਸੀਂ ਨਹੀਂ ਕਰਦੇ ਜਾਂ ਉਹ ਮੁੰਡੇ ਨਹੀਂ ਕਰਦੇ ਜਿਹੜੇ ਡਿਊਟੀ ਤੇ ਖੜੇ ਆ? ਦੱਸੋ ਮੈਨੂੰ।
ਮਤਲਬ ਜੇ ਤੁਹਾਨੂੰ ਉਹ ਮੁੰਡੇ ਲੰਘਾ ਦਿੰਦੇ ਬਿਨਾਂ ਪਰਚੀ ਤੋਂ, ਫਿਰ ਉਹ ਸਰਦਾਰ ਵਧੀਆ ਸੀ, ਫਿਰ ਉਹ ਸਿੱਖ ਸੀ। ਹੁਣ ਤੁਹਾਡੀ ਨਜ਼ਰ ਵਿੱਚ ਉਹ ਸਿੱਖ ਨਹੀਂ ਹੈਗੇ। ਕਿਉਂ? ਕਿਉਂਕਿ ਤੁਹਾਡੇ ਤੋਂ ਪਰਚੀ ਲੈ ਲਈ। ਮਤਲਬ ਇਹੀ ਹੈ ਨਾ, ਜੇ ਪਰਚੀ ਨਾ ਲੈਂਦੇ ਫਿਰ ਤੁਸੀਂ ਸਿਫਤ ਕਰਨੀ ਸੀ ਉਹਨਾਂ ਦੀ, ਜਿਵੇਂ ਭਈਆਂ ਦੀ ਕਰਤੀ। ਭਈਆਂ ਨੇ ਤੁਹਾਡੇ ਤੇ ਰਹਿਮ ਨਹੀਂ ਕੀਤਾ, ਭੁਲੇਖੇ ਵਿੱਚ ਨਾ ਰਹੋ। ਅਗਲੇ ਸਮਝਦੇ ਵੀ ਇੱਥੇ ਕਲੇਸ਼ ਕਰਨਗੇ, ਜਦੋਂ ਕਲੇਸ਼ ਆਊਗਾ ਫਿਰ ਤੁਹਾਡੇ ਅਗਲੇ ਛਿੱਤਰ ਫੇਰਦੇ। ਜੇ ਹੱਥ ਮੁੱਕੀ ਹੋ ਜਾਂਦੀ ਤਾਂ ਤੁਹਾਡੀ ਪੱਗ ਲਹਿ ਜਾਂਦੀ, ਫਿਰ ਤੁਸੀਂ ਕਹਿਣਾ ਸੀ ਦੇਖੋ ਜੀ ਸਰਦਾਰ ਖਤਰੇ ਵਿੱਚ ਨੇ, ਦੇਖੋ ਸਾਡੀ ਕੌਮ ਗੁਲਾਮ ਹੈ, ਸਾਡੀ ਪੱਗ ਲਾਹਤੀ। ਫਿਰ ਤੁਸੀਂ ਏਦਾਂ ਕਰਨਾ ਸੀ। ਅਗਲੇ ਸਿਆਣੇ। ਇੱਕ ਮੈਂ ਬੇਨਤੀ ਕਰਾਂ, ਮੈਂ ਬਹੁਤੀ ਗੱਲ ਆਪਣੀ ਕਰਦਾ ਨਹੀਂ ਹੁੰਦਾ। ਟੂਲ ਪਲਾਜ਼ੇ ਤੋਂ ਤਕਰੀਬਨ ਆਪਾਂ ਰੋਜ਼ ਵਾਂਗੂ ਲੰਘੀਦਾ, ਪਰ ਮੈਨੂੰ ਤਾਂ ਤਾਂ ਨਹੀਂ ਰੋਕਦੇ ਕਿਉਂਕਿ ਮੇਰੇ ਨਾਲ ਸਿਕਿਉਰਿਟੀ ਹੁੰਦੀ ਹੈ। ਇਹ ਤੁਸੀਂ ਫਿਰ ਕਮੈਂਟਾਂ ਵਿੱਚ ਵੀ ਕਹਿਣਾ। ਪਰ ਮੈਂ ਜੇ ਕਿਤੇ ਇਕੱਲਾ ਟੂਲ ਪਲਾਜ਼ੇ ਤੋਂ ਲੰਘਿਆ ਤਾਂ ਮੈਂ ਪਰਚੀ ਕਟਾ ਕੇ ਲੰਘਿਆ, ਇਹ ਸੱਚਾਈ ਹੈ। ਮੈਂ ਹੁਣ ਵੀ ਕਹਿਣਾ, ਜੇ ਮੇਰੇ ਨਾਲ ਮੁਲਾਜ਼ਮ ਹੁੰਦੇ ਨੇ ਨਾ ਸਰਕਾਰੀ, ਜੇ ਟੂਲ ਪਲਾਜ਼ੇ ਵਾਲੇ ਰੋਕ ਕੇ ਕਹਿਣ ਵੀ ਅਸੀਂ ਪਰਚੀ ਕਟਾਵਾਂਗੇ, ਕਟਾਓ ਪਰਚੀ, ਮੈਂ ਫਿਰ ਵੀ ਕਟਾ ਦੂੰਗਾ। ਅਸੀਂ ਝਗੜਾ ਨਹੀਂ ਕਰਦੇ, ਕੋਈ ਫਰਕ ਨਹੀਂ ਪੈਂਦਾ, ਜ਼ਰੂਰੀ ਹੈ। ਪਰ ਗਿਆਨੀ ਸੁਖਦੇਵ ਸਿੰਘ ਜੀ ਧਿਆਨ ਦੇ ਨਾਲ ਸੁਣਿਓ, ਤੁਹਾਨੂੰ ਭਈਆਂ ਨੇ ਲੰਘਾਤਾ। ਪਹਿਲੀ ਗੱਲ ਤਾਂ ਤੁਹਾਡੀ ਸ਼ਬਦਾਵਲੀ ਇੱਕ ਇਨਸਾਨ ਲਈ ਕਿੰਨੀ ਗਲਤ ਹੈ। ਉਹ ਆਪਣੀ ਜੌਬ ਤੇ ਖੜੇ ਨੇ, ਤੁਸੀਂ ਭਈਆ ਸ਼ਬਦ ਵਰਤਿਆ, ਮਾਫ ਕਰਨਾ ਮੈਂ ਇੱਕ ਸਮਝਾਉਣ ਦੀ ਖਾਤਰ ਵਰਤਿਆ, ਮੈਂ ਪ੍ਰਵਾਸੀ ਮਜ਼ਦੂਰ ਕਹਿਣਾ ਹੁੰਦਾ। ਪਹਿਲੀ ਗੱਲ ਤੁਹਾਡੀ ਇਹ ਗਲਤੀ ਹੈ, ਤੁਸੀਂ ਇਹ ਸ਼ਬਦ ਵਰਤੇ ਉਹਨਾਂ ਲਈ। ਦੂਜੀ ਗੱਲ, ਤੁਸੀਂ ਸਿਫਤ ਤਾਂ ਕਰਦੇ ਹੋ, ਤੁਹਾਥੋਂ ਪਰਚੀ ਨਹੀਂ ਲਈ ਉਹਨਾਂ ਨੇ। ਸਰਦਾਰਾਂ ਦੀ ਤੁਸੀਂ ਨਿੰਦਿਆ, ਘਟੀਆ ਸੋਚ ਜਾਂ ਸਰਦਾਰਾਂ ਨੂੰ ਸਰਦਾਰ ਤਾਂ ਨਹੀਂ ਮੰਨ ਰਹੇ, ਤੁਹਾਡੇ ਕੋਲ ਪਰਚੀ ਲੈ ਲਈ ਅਗਲੇ ਨੇ। ਅਗਲਿਆਂ ਦੀ ਆਪਣੀ ਜੌਬ ਹੈ, ਅਗਲੇ ਕਿਉਂ ਛੱਡਣਗੇ ਵੀ? ਕਿਹਨੂੰ ਕਿਹਨੂੰ ਲੰਘਾਉਣਗੇ ਉੱਥੋਂ? ਕੋਈ ਸ਼ਰਮ ਹੈ ਮਾੜੀ ਮੋਟੀ? ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਕੀ ਕਹਿੰਦੇ ਹੋ? ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੁਹਾਡੀ ਕਿਰਤ ਹੈਗੀ ਆ? ਤੁਸੀਂ ਕਥਾ ਫੇਰ ਹੀ ਕਰਦੇ ਹੋ। ਤੁਹਾਨੂੰ ਵੀ ਦੋ ਚਾਰ ਹਜ਼ਾਰ ਦਿੰਦਾ ਹੀ ਅਗਲਾ, ਦੋ ਚਾਰ ਹਜ਼ਾਰ ਮੂਹਰੇ ਹੋ ਜਾਂਦੇ, ਦਸਾਂ ਦਸਾਂ ਨੋਟਾਂ ਨਹੀਂ ਹੋ ਜਾਂਦੇ ਆ। ਜੇ ਉਹਦੇ ਵਿੱਚੋਂ ਸੌ ਰੁਪਇਆ ਦੇ ਦੋਗੇ ਕਿ ਜਾਨ ਨਿਕਲਦੀ ਹੈ। ਇੰਨਾ ਨਾ ਮੱਛੀ ਤਰਲ ਹੋਇਆ ਕਰੋ, ਸ਼ਰਮ ਮੰਨੋ ਮਾੜੀ ਮੋਟੀ। ਔਰ ਤੁਹਾਡੀਆਂ ਵੀਡੀਓ ਸੁਣੀਆਂ ਹੋਰ ਵੀ ਬਹੁਤ ਨੇ, ਪਰ ਮੈਂ ਉੱਧਰ ਜਾਣਾ ਨਹੀਂ। ਮੈਂ ਤਾਂ ਇਹ ਤਾਂ ਬੋਲਣਾ ਪਿਆ ਕਿਉਂਕਿ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਇਹ ਕਥਾ ਨਹੀਂ ਹੈਗੀ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਇਹ ਕਥਾ ਨਹੀਂ ਹੈਗੀ, ਇਹ ਸ਼ਬਦ ਦੀ ਗੱਲ ਨਹੀਂ ਹੈਗੀ।
ਇਹ ਤੁਹਾਨੂੰ ਪਰੇਸ਼ਾਨ ਕੀਤਾ ਗਿਆ। ਪਰੇਸ਼ਾਨ ਕਰਨ ਵਾਲੇ ਸੱਚੇ ਨੇ, ਉਹਨਾਂ ਦੀ ਜੌਬ ਹੈ। ਅਗਲੇ ਨੇ ਕਹਿਤਾ ਪਰਚੀ ਕੱਢੋ ਜੀ, ਤੁਹਾਨੂੰ ਦੇਣੀ ਪਈ ਪਰਚੀ। ਤੁਹਾਡਾ ਮਤਲਬ ਇਹ ਸੀ ਨਾ ਵੀ ਜੇ ਮੈਂ ਕਥਾ ਕਰਦਾ ਇਹਨੂੰ ਸੌ ਰੁਪਇਆ ਚੜ੍ਹਾਤਾ, ਸ਼ਾਇਦ ਉਹ ਵੀ ਤੁਹਾਨੂੰ ਮੰਨ ਲੈਂਦੇ ਵੀ ਹਾਂ ਗਿਆਨੀ ਜੀ ਚੱਲੇ ਨੇ ਕਥਾ ਕਰਨ, ਚਲੋ ਅਸੀਂ ਵੀ ਛੱਡ ਦਿੰਦੇ। ਏਦਾਂ ਨਹੀਂ ਕੋਈ ਛੱਡਦਾ। ਡਾਕਟਰ ਕੋਲੇ ਫਿਰ ਹੀ ਜਾ ਕੇ ਦਵਾਈ ਲੈ ਲਿਓ ਨਾ। ਹੋ ਸਕਦਾ ਡਾਕਟਰ ਪਰਚੀ ਛੱਡ ਦੇ, ਪਰ ਨਾਲ ਹੀ ਮੈਡੀਕਲ ਸਟੋਰ ਹੁੰਦਾ ਡਾਕਟਰ ਦਾ, ਉੱਥੇ ਛਿੱਲ ਲੈਂਦੀ ਹੈ ਚੰਗੀ ਤਰ੍ਹਾਂ। ਅਲਟਰਾਸਾਊਂਡ ਹੋਇਆ, ਐਕਸਰਾ ਹੋਇਆ, ਕੋਈ ਸਕੈਨਿੰਗ ਹੋਈ ਕੋਈ, ਉੱਥੇ ਪੈਸੇ ਲੱਗਣਗੇ। ਉੱਥੇ ਕਿਹੋ ਨਾ ਵੀ ਮੈਂ ਕਥਾਵਾਚਕ ਹਾਂ, ਹੋਵੋਗੇ ਕਥਾਵਾਚਕ, ਕੋਈ ਅਹਿਸਾਨ ਕਰ ਦਿਓ। ਸਾਡੀ ਕੌਮ ਦਾ ਬੇੜਾ ਬੈਠੇ ਹੀ ਤਾਂ ਹੈ। ਮਾਫ ਕਰਨਾ, ਮੈਂ ਲਗਾਤਾਰ ਪੱਚੀ ਛੱਬੀ ਸਾਲ ਇਸ ਫੀਲਡ ਵਿੱਚ ਰਿਹਾ। ਸੌ ਸੌ ਰੁਪਏ ਖਾਤਰ ਮੈਨੂੰ ਪ੍ਰਬੰਧਕ ਕਮੇਟੀਆਂ ਨੇ ਜਲੀਲ ਕੀਤਾ ਹੈ, ਪੰਜਾਹ ਪੰਜਾਹ ਰੁਪਈਆ ਖਾਤਰ ਜਲੀਲ ਕੀਤਾ ਹੈ। ਮੈਂ ਇਹੋ ਜਿਹੀ ਕੋਈ ਗੱਲ ਕਿਸੇ ਦਾ ਨਾਂ ਲੈ ਕੇ ਕੀਤੀ ਤੇ ਨਾ ਕਰਨੀ। ਛੱਡਤਾ ਅਸੀਂ ਪਾਸੇ ਹੋ ਗਏ। ਅਸੀਂ ਪੈਸੇ ਵੀ ਕਮਾਉਂਦੇ ਹਾਂ, ਛਿੱਤਰ ਫੇਰ ਕੇ ਕਮਾਉਂਦੇ ਹਾਂ। ਜਿਹੜਾ ਪਖੰਡ ਕਰਦਾ, ਮੈਨੂੰ ਵੀ ਕਹਿੰਦੇ ਆ ਗਿਆਨੀ ਜੀ ਸੁਣ ਲਿਓ ਮੇਰੀ ਗੱਲ ਵੀ ਬੂਟਾ ਸਿੰਘ ਕੌਣ ਹੈ, ਗੋਲਕ ਚੋਰ ਹੈ, ਇਹ ਕਹਿੰਦੇ ਆ। ਜੇ ਕੋਈ ਹੁਣ ਕਵੇ ਨਾ ਵੀ ਬੂਟਾ ਸਿੰਘ ਡਿਊਟੀ ਕਰਨੀ ਹੈ, ਮੈਂ ਕਹੂੰਗਾ ਜੀ ਦੋ ਲੱਖ ਚਾਹੀਦਾ ਮੈਨੂੰ, ਦੇ ਦੂਗਾ ਕੋਈ? ਜੇ ਕੋਈ ਕਹੂ ਨਹੀਂ ਪੰਜਾਹ ਹਜ਼ਾਰ ਦੇਵਾਂਗੇ, ਫਿਰ ਡੇਢ ਲੱਖ ਮੈਂ ਹੁਣ ਵੀ ਗੋਲਕ ਵਿੱਚੋਂ ਕੱਢੂ, ਮੈਂ ਤਾਂ ਦੋ ਲੱਖ ਪੂਰਾ ਕਰਨਾ। ਸਮਝ ਆਈ ਗੱਲ ਦੀ? ਗਿਆਨੀ ਜੀ ਮੇਰੀ ਨਾ ਪਰਵਾਹ ਕਰਿਓ ਵੀ ਬੂਟਾ ਸਿੰਘ ਆਪਣੇ ਆਪ ਨੂੰ ਗੋਲਕ ਚੋਰ ਕਹਿੰਦਾ ਹੈ। ਆ ਬਾਦਲ ਕਾ ਕੋੜਮਾ ਨਰੈਣੋ ਮਹੰਤ ਸਾਰੀ ਸ਼੍ਰੋਮਣੀ ਕਮੇਟੀ ਖਾ ਗਏ, ਵੱਡੇ ਵੱਡੇ ਗੁਰਦੁਆਰਿਆਂ ਵਾਲੇ ਪਤਾ ਨਹੀਂ ਕੀ ਕੁਝ ਹੜੱਪ ਗਏ। ਮੈਂ ਤਾਂ ਬਹੁਤ ਛੋਟਾ ਜਿਹਾ ਚੋਰ ਹਾਂ, ਕੁਝ ਵੀ ਨਹੀਂ। ਹਲੇ ਤਾਂ ਭਲਾ ਹੋਵੇ ਮੈਂ ਉਹ ਕੰਮ ਛੱਡਤਾ, ਨਹੀਂ ਤਾਂ ਮੈਂ ਕਈ ਗੁਰਦੁਆਰੇ ਵੇਚ ਕੇ ਖਾਣੇ ਸੀ ਜਿਵੇਂ ਵਿੱਚ ਰਹਿੰਦਾ। ਇਹ ਗੱਲਾਂ ਸੱਚੀਆਂ ਨੇ, ਡਾਂਗ ਵਾਂਗੂ ਵੱਜਣਗੀਆਂ। ਜੇ ਕੌਮ ਦੀ ਗੱਲ ਕਰਨੀ ਹੈ ਨਾ, ਆਜ਼ਾਦ ਹੋ ਕੇ ਕਰੋ। ਦੱਸਿਓ ਮੈਨੂੰ ਕਿਹੜਾ ਉਹ ਨਰੈਣੋ ਮਹੰਤ ਹੈ, ਦੱਸਿਓ ਵੀ ਆਹ ਕਰਦਾ, ਮੈਂ ਫੇਰ ਕੇ ਦਿਖਾਊਂ ਛਿੱਤਰ ਤੁਹਾਨੂੰ ਸ਼ਰੇਆਮ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਬੋਲ ਸਕਦੇ ਹੋ ਸੱਚ? ਬਸ ਇਹ ਸੁਣਾਤਾ ਮੇਰੀ ਜੀ ਟੋਲ ਪਲਾਜ਼ੇ ਤੇ ਪਰਚੀ ਕੱਟਤੀ ਸਾਡੇ ਗੁਰਸਿੱਖਾਂ ਨੇ। ਇਹ ਪ੍ਰਚਾਰ ਹੈ, ਇਹ ਤੁਹਾਡਾ ਲਾਲਚ ਹੈ। ਪ੍ਰਚਾਰ ਕਰਦੇ ਹਾਂ ਅਸੀਂ ਕੌਮ ਦਾ, ਜੋ ਮਰਜ਼ੀ ਹੋਵੇ ਛਿੱਤਰ ਫੇਰ ਕੇ ਛੱਡੂ, ਜਿਹਨੇ ਜਿੱਥੇ ਜਾਣਾ ਵਗ ਜੇ, ਹਾਈ ਕੋਰਟ ਵਗ ਜੇ, ਸੁਪਰੀਮ ਕੋਰਟ ਵਗ ਜੇ, ਕੋਈ ਤਖਤ ਦਾ ਜਥੇਦਾਰ ਸੱਦ ਲੇ, ਜੇ ਨਾ ਜੁੱਤੀ ਫੇਰੀਏ ਫੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।